Chabbewal ਜਿਮਨੀ ਚੋਣ ਦੀ ਜੇਕਰ ਗੱਲ ਕਰੀਏ ਤਾਂ chabbewal ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। BJP ਦੇ ਉਮੀਦਵਾਰ Sohan Singh Thandal ਆਪਣੇ ਪਰਿਵਾਰ ਦੇ ਨਾਲ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਪਰਿਵਾਰ ਸਮੇਤ ਸਰਕਾਰੀ ਐਲੀਮੈਂਟਰੀ ਸਕੂਲ ਠੰਡਲ ਵਿਖੇ ਆਪਣੇ ਜੱਦੀ ਪਿੰਡ ਦੇ ਵਿੱਚ ਵੋਟ ਪਾਈ ਹੈ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਇੱਕ ਵੀ ਕੰਮ ਚੰਗਾ ਨਹੀਂ ਕੀਤਾ ਹੈ, ਜਿਸ ਕਰਕੇ ਲੋਕ ਉਹਨਾਂ ਨੂੰ ਵੋਟ ਪਾਉਣ। ਨਾਲ ਹੀ ਉਹਨਾਂ ਨੇ chabbewal ਤੋਂ ਉਮੀਦਵਾਰ ਡਾਕਟਰ ਰਾਜਕੁਮਾਰ ਦੇ ਪੁੱਤਰ ਇਸ਼ਾਂਕ chabbewal ਦੇ ਉੱਪਰ ਵੀ ਨਿਸ਼ਾਨਾ ਸਾਧਿਆ ਹੈ। Sohan Singh Thandal ਨੇ ਕਿਹਾ ਹੈ ਕਿ ਹਮੇਸ਼ਾ ਹਰੇਕ ਦਾ ਸੂਰਜ ਚੜ੍ਹਦੀ ਕਲਾ ਦੇ ਵਿੱਚ ਨਹੀਂ ਹੁੰਦਾ। ਡਾਕਟਰ ਰਾਜਕੁਮਾਰ ਜੋ chabbewal ਤੋਂ ਸਾਂਸਦ ਬਣੇ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ ਕੁਝ ਦੇਰ ਪਹਿਲਾਂ, ਔਰ ਉਹਨਾਂ ਦੇ ਬੇਟੇ ਜੋ ਚੋਣ ਲੜ ਰਹੇ ਨੇ ਡਾਕਟਰ ਇਸ਼ਾਂਕ ਦੇ ਉੱਪਰ Sohan Singh Thandal ਨੇ ਨਿਸ਼ਾਨਾ ਸਾਧਿਆ ਹੈ।
ਦੇਖੋ, ਮਾਹੌਲ ਬਿਲਕੁਲ ਠੀਕ ਵਾ। ਹੌਲੀ ਹੌਲੀ ਜਿਹੜਾ ਵੋਟਰ ਆ ਉਹ ਆ ਗਿਆ। ਤੁਸੀਂ ਦੇਖਿਓ ਲਾਈਨਾਂ ਜਿਹੜੀਆਂ ਲੇਡੀਜ਼ ਦੀਆਂ ਵੀ ਬੰਦਿਆਂ ਦੀਆਂ ਉਹ ਲੱਗੀਆਂ ਆ। ਔਰ ਮੈਂ ਆਪਣੇ ਪਿੰਡ ਠੰਡਲ ਦੇ ਵਿੱਚ ਆਪਣੇ ਪਰਿਵਾਰ ਸਮੇਤ ਆਪਣੀ ਵੋਟ ਪਾਈ ਹੈ। ਸੋ ਬੜੀ ਖੁਸ਼ੀ ਆ ਔਰ ਮੈਨੂੰ ਹੋਪ ਆ ਕਿ ਸਾਰੇ ਹਲਕੇ ਦੇ ਵਿੱਚ ਲੋਕ ਅਮਨ ਮਾਨ ਨਾਲ ਵੋਟਾਂ ਪਾਉਣਗੇ ਔਰ ਜਿਹੜੀ ਉਹਨਾਂ ਦੀ ਪਸੰਦ ਆ। ਔਰ ਭਾਰਤੀ ਜਨਤਾ ਪਾਰਟੀ ਅੱਜ ਇੱਕ ਸਾਰਿਆਂ ਦੀ ਜਿਹੜੀ ਆ ਪਹਿਲੀ ਪਸੰਦ ਬਣਦੀ ਨਜ਼ਰ ਆ ਰਹੀ ਆ ਇਸ ਹਲਕੇ ਦੇ ਅੰਦਰ।
ਸਵੇਰੇ 7 ਵਜੇ ਤੋਂ VOTING ਸ਼ੁਰੂ ਹੈ ਤੇ ਇਸ ਵੇਲੇ ਕਿੱਦਾਂ ਦਾ ਰੁਝਾਨ ਆ ਰਹੇ ਨੇ BJP ਨੂੰ?
ਦੇਖੋ, ਪਹਿਲਾਂ ਤੇ ਵੋਟਰ ਨੂੰ ਸ਼ੱਕ ਸੀਗਾ, ਡਾਊਟ ਸੀ ਕਿ 8 ਵਜੇ ਸ਼ੁਰੂ ਹੋਣੀ ਆ, ਪਰ ਹੁਣ ਕਿਉਂਕਿ 9 ਤੋਂ ਉੱਪਰ ਟਾਈਮ ਹੋ ਗਿਆ ਤੇ ਹੁਣ ਵੋਟਰ ਆ ਗਿਆ, ਘਰਾਂ ਤੋਂ ਬਾਹਰ ਆ ਰਿਹਾ। ਲੇਡੀਜ਼ ਆਪਣੇ ਘਰਾਂ ਦੇ ਕੰਮ ਕੁਮ ਕਰਨੇ ਹੁੰਦੇ ਆ। ਸਾਰੇ ਬੰਦੇ ਜਿਹੜੇ ਆ ਹੌਲੀ ਹੌਲੀ ਹੁਣ ਰੁਝਾਨ ਵੱਧ ਰਿਹਾ।
ਇੱਕ ਪਾਸੇ ਕਿਸਾਨਾਂ ਵੱਲੋਂ BJP ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਕਿੱਦਾਂ ਦੇਖਦੇ ਹੋ ਤਾਂ ਕਿੰਨਾ ਕੁ ਨੁਕਸਾਨ ਹੋ ਸਕਦਾ ਇਹਦੇ ਨਾਲ?
ਨਹੀਂ, ਉਹ ਕੋਈ ਬਹੁਤੀ ਵੱਡੀ ਗੱਲ ਨਹੀਂ। ਕਿਸਾਨ ਤੇ ਇਸ ਵੇਲੇ ਇਸ ਸਰਕਾਰ ਤੋਂ ਔਖਾ ਹੈ ਜਿਹਨੇ ਝੋਨੇ ਵਿੱਚ ਰੋਲਿਆ ਕਿਸਾਨ ਨੂੰ। ਕਿਸਾਨ ਮੰਡੀਆਂ ਵਿੱਚ ਰੋਲੇ ਆ। ਉਹਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਆ, ਭਗਵੰਤ ਮਾਨ ਸਰਕਾਰ ਆ, ਉਹ ਬਿਲਕੁਲ ਪੂਰੀ ਤਰ੍ਹਾਂ ਜ਼ਿੰਮੇਵਾਰ ਆ।
ਜਿਮਨੀ ਚੋਣ ਦੀ ਗੱਲ ਕਰੀਏ ਤਾਂ ਹਰ ਵਾਰ ਸਰਕਾਰ ਦੇ ਹੱਕ ਦੇ ਵਿੱਚ ਹੀ ਜਾਂਦੀ ਹੈ ਤੇ ਇਸ ਵਾਰ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ 3 ਤੋਂ 4 ਵਾਰ ਸੀਐਮ ਭਗਵੰਤ ਮਾਨ ਆ ਚੁੱਕੇ ਨੇ ਤੇ ਕੇਜਰੀਵਾਲ ਵੀ ਇੱਥੇ ਆ ਕੇ ਰੈਲੀਆਂ ਕਰ ਚੁੱਕੇ ਨੇ।
ਦੇਖੋ, ਪੁਰਾਣੇ ਇਤਿਹਾਸ ਦੇ ਵਿੱਚ ਇਹ ਸਾਹਮਣੇ ਆਉਂਦਾ ਰਿਹਾ ਕਿ ਗਿੱਦੜਬਾਹੇ ਦੀ ਜਿਮਨੀ ਚੋਣ ਅਕਾਲੀ ਦਲ ਜਿੱਤਿਆ ਸੀ ਤੇ ਬੇਅੰਤ ਸਿੰਘ ਦੀ ਸਰਕਾਰ ਮੁੜ ਕੇ ਫੇਲ ਹੋਈ ਸੀ। ਇਵੇਂ ਅਜਨਾਲੇ ਦੀ ਇਲੈਕਸ਼ਨ ਜਿਹੜੀ ਆ ਉਹਦੇ ਵਿੱਚ ਵੀ ਅਕਾਲੀ ਦਲ ਜਿੱਤਿਆ ਸੀ ਤਾਂ ਸਰਕਾਰ ਫੇਲ ਹੋਈ। ਇਹ ਸਰਕਾਰਾਂ ਵੇਲੇ ਜਿਹੜੀਆਂ ਆਪੋਜੀਸ਼ਨ ਜਿੱਤਦੀਆਂ ਆਈਆਂ, ਜੇ ਸਰਕਾਰ ਜਿਹੜੀ ਆ ਉਹ ਚੰਗੇ ਕੰਮ ਨਾ ਕਰੇ। ਹੁਣ ਭਗਵੰਤ ਮਾਨ ਦਾ ਤਾਂ ਇੱਕ ਕੰਮ ਵੀ ਚੰਗਾ ਨਹੀਂ, ਇਸ ਕਰਕੇ ਉਹਦੇ ਜਿਮਨੀ ਚੋਣ ਜਿੱਤਣਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਡਾਕਟਰ ਰਾਜ ਦੀ, ਹਰ ਵਾਰ ਇਹ ਇੱਕ ਦੇ ਵਿੱਚ ਇਹੀ ਬਿਆਨ ਦਿੱਤਾ ਜਾਂਦਾ ਕਿ Sohan Singh Thandal ਦੀ ਜ਼ਮਾਨਤ ਤੱਕ ਜ਼ਬਤ ਕਰ ਦਿੱਤੀ ਹੈ।
ਡਾਕਟਰ ਰਾਜ ਜਿਹੜਾ ਆ ਉਹ ਬਹੁਤ ਉੱਚੀ ਉੱਚੀ ਗੱਲਾਂ ਕਰਦਾ, ਪਰ ਇਸ ਇਲੈਕਸ਼ਨ ਨੇ ਉਹਨੂੰ ਇਹ ਗੱਲ ਸਾਬਤ ਕਰ ਦਿੱਤੀ ਆ ਕਿ ਹਮੇਸ਼ਾ ਜਿਹੜਾ ਆ ਉਹ ਕਿਸੇ ਦਾ ਵੀ ਸੂਰਜ ਚੜ੍ਹਦੀ ਕਲਾ ਵਿੱਚ ਨਹੀਂ ਹੁੰਦਾ। ਅਤੇ ਜਿਹੜਾ ਵਾਰ-ਵਾਰ ਇੱਥੇ ਮੁੱਖ ਮੰਤਰੀ ਦਾ ਆਉਣਾ ਔਰ ਉਹਨਾਂ ਦੀ ਜਿਹੜੀ ਘਬਰਾਹਟ ਵਾ ਜਾਂ ਉਹਦੇ ਜਿਹੜੇ ਇੱਦਾਂ ਦੇ ਹੱਥ ਕੰਡੇ ਵਰਤਣਾ, ਉਹ ਇਹ ਸਾਬਤ ਕਰਦਾ ਆ ਕਿ ਡਰਾਉਣਾ ਧਮਕਾਉਣਾ ਪਿੰਡਾਂ ਦੀਆਂ ਪੰਚਾਇਤਾਂ ਨੂੰ, ਹੋਰ ਬੰਦਿਆਂ ਨੂੰ, ਉਹ ਕਿਸੇ ਨਾ ਕਿਸੇ ਅੰਦਰੋਂ ਡਰ ਪੈਦਾ ਹੋ ਗਿਆ।